ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੀਬੀ ਇਕੱਤੀ mansa ਵਾਲੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਆਏ ਹਾਂ ਭੀਖੀ ਮੇਰੀ ਦੀਦੀ ਕੇ ਘਰੇ। ਇੱਥੇ ਮੇਰੀ ਦੀਦੀ ਦਾ ਘਰ ਹੈ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵਲੌਗ ਵਿੱਚ ਮੇਰੀ ਅੱਜ ਦੇ ਵਲੌਗ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ ਮੇਰੀ ਦੀਦੀ ਦਾ ਘਰ, ਉਹਨਾਂ ਦੀ ਦੁਕਾਨ ਆ ਸਮਾਰਟ ਸ਼ਾਪ ਪੀਬੀ ਇਕੱਤੀ। ਸਾਰਾ ਕੁਝ ਡਿਟੇਲ ਚ ਦੱਸਾਂਗੇ ਜੀ ਆਪਾਂ। ਅੱਜ ਆਪਾਂ ਤੁਹਾਨੂੰ ਆਹ ਵਲੌਗ ਵਿੱਚ ਉਹ ਥਾਂ ਵੀ ਦਿਖਾਵਾਂਗੇ ਜਿੱਥੇ ਇਹ ਥਾਂ ਪੂਰੀ ਪਾਣੀ ਨਾਲ ਭਰ ਗਈ ਸੀ। ਬਹੁਤ ਬੁਰਾ ਹਾਲ ਹੋ ਗਿਆ ਸੀ ਹਨਾ, ਸਮਾਨ ਚੱਕਣਾ ਪਿਆ ਸਾਰਾ, ਖਾਲੀ ਕਰਨਾ ਪਿਆ ਕਮਰੇ ਵਗੈਰਾ ਹਨਾ, ਤੇ ਬਹੁਤ ਬੁਰਾ ਹਾਲ ਸੀਗਾ। ਤੁਹਾਨੂੰ ਆਪਾਂ ਉਹ ਕਾਰਨ ਵੀ ਦੱਸਾਂਗੇ ਜਿਹਦੇ ਕਾਰਨ ਨਾਲ ਪਾਣੀ ਇਸ ਘਰ ਦੇ ਵਿੱਚ ਐਂਟਰ ਹੋਇਆ। ਦਿਖਾਵਾਂਗੇ ਤੁਹਾਨੂੰ ਅੰਦਰੋਂ। ਦੇਖੋ ਜੀ, ਆ ਬੈਠੇ ਸਾਰੇ ਪਰਿਵਾਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੰਮੀ ਬੈਠੀ, ਡੈਡੀ, ਉਹ ਆਪਣੇ ਜੀਜੂ ਬੈਠੇ ਜੀ। ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਬਾਗਲ।
ਨਾ ਖੋਲੀ।
ਉਹ ਦੇਖੋ ਜੀ, ਇੱਧਰ ਮੱਝਾਂ ਰੱਖ ਰੱਖੀਆਂ ਨੇ ਇੱਧਰ।
ਇੱਧਰ ਵੀ।
ਵਧੀਆ ਹਨਾ ਸਿਸਟਮ। ਆਹ ਦੇਖੋ, ਖੇਡੀ ਜਾਂਦੀ ਉਹਨਾਂ ਨਾਲ, ਮੱਝਾਂ ਨਾਲ। ਨਾ ਵੀ ਤੂੰ ਐ ਨਹੀਂ ਕਰ ਦਿੰਦੇ। ਉਹ ਦੇਖੋ ਸਾਰਾ ਬਾਗਲ ਹਨਾ। ਤੂੰ ਆ ਅੰਦਰ ਚੱਲੀਏ। ਚਲੋ ਜੀ ਮਿੱਤਰੋ, ਹੁਣ ਆਪਾਂ ਚੱਲਦੇ ਅੰਦਰ। ਆਹ ਦੇਖੋ ਜੀ, ਉਰੇ ਵੀ ਮੀਂਹ ਪੈ ਕੇ ਹਟਿਆ ਸੀ, ਕਿੰਨਾ ਚਿਰ ਹੋ ਗਿਆ। ਤੇ ਇਹ ਆਪਣਾ ਬਾਹਰਲਾ ਵਿਹੜਾ ਗਾ ਸਾਰਾ ਦੀਦੀ ਕੇ ਘਰ ਦਾ। ਉਹ ਆ ਗਈ ਇਹਨਾਂ ਦੀ ਸ਼ਾਪ।
ਸਮਾਰਟ ਸ਼ਾਪ ਪੀ ਬੀ ਇਕੱਤੀ। ਤੁਸੀਂ YouTube ਤੇ ਦੇਖਦੇ ਹੋ ਇਹਨਾਂ ਦਾ ਚੈਨਲ ਤਾਂ ਪਤਾ ਹੀ ਹੋਣਾ ਤੁਹਾਨੂੰ। ਤੇ ਉਰੇ ਉਹ ਮੀਂਹ ਕਾਰਨ ਬਹੁਤ ਬੁਰਾ ਹਾਲ ਹੋਇਆ ਸੀ ਜੀ। ਆਹ ਦੇਖੋ, ਔਰ ਮਿੱਟੀ ਅੰਦਰ ਨੂੰ ਉਹ ਹੋ ਗਈ ਤਾਂ ਸੀ, ਸਾਰਾ ਬੁਰਾ ਹਾਲ ਹੋ ਗਿਆ। ਆਹ ਦੇਖੋ ਤੁਸੀਂ, ਮਾੜਾ ਜਿਹਾ ਚੈੱਕ ਕਰੋ ਕਿੰਨੀ ਬੁਰੀ ਹਾਲਤ ਸੀ ਹਨਾ। ਆ ਜਿਹੜਾ ਕੂਲਰ ਸੀ ਨਾ, ਇਹਦੇ ਉਰੇ ਉਰੇ ਤੱਕ ਪਾਣੀ ਆ ਰਿਹਾ ਸੀ, ਸਾਰਾ ਉਰੇ ਉਰੇ ਤੱਕ ਭਰ ਰਿਹਾ ਸੀ ਇਹ। ਇੰਨਾ ਬੁਰਾ ਹਾਲ ਸੀ ਨਾ ਉਰੇ, ਬਸ ਪੁੱਛੋ ਨਾ ਮਿੱਤਰੋ। ਤੇ ਹੁਣ ਮਸਾਂ ਨਿਕਲਿਆ ਇਹ ਪਾਣੀ। ਮੈਨੂੰ ਤਾਂ ਆਏ ਸੀ ਮਹਾ ਜਾਣਾ, ਮੈਂ ਜਾਣਾ, ਮੈਂ ਮੰਮੀ ਨੂੰ ਕਹੀ ਗਿਆ ਵੀ ਮੈਂ ਦੀਦੀ ਦੇ ਘਰੇ ਜਾਣਾ ਜਾਣਾ। ਬਹੁਤ ਦਿਨ ਹੋ ਗਏ ਸੀ ਮੈਨੂੰ ਗਏ ਨੂੰ, ਗਿਆ ਨਹੀਂ ਸੀਗਾ। ਤੇ ਅੱਜ ਮੌਕਾ ਮਿਲ ਗਿਆ ਜਾਣ ਦਾ। ਮੈਂ ਕਿਹਾ ਰੱਬਾ ਬਸ ਹੁਣ ਨਾ ਪਾਈ ਮੀਂਹ, ਸੁਣ ਲਈ ਰੱਬ ਨੇ, ਤੇ ਹੁਣ ਮੀਂਹ ਨਹੀਂ ਪਾਉਂਦਾ ਰੱਬ। ਦੇਖੋ ਜੀ, ਬਹੁਤ ਬੁਰਾ ਹਾਲ ਹੋਇਆ ਸੀ ਉਰੇ। ਪੀਤੂ ਤਾਂ ਦਾ ਟੱਬ ਲੈ ਕੇ ਆਹ ਸਵੀਮਿੰਗ ਪੂਲ ਜੇ ਚੱਕ ਕੇ ਪਾਣੀ 'ਚ ਮਾਰਿਆ ਟੱਬ ਆ, ਉਹ ਉਹਦੇ ਉੱਤੇ ਤੈਰਨ ਲੱਗ ਗਈ।
ਆ ਇੱਕ ਟੁੱਟੀ ਪਈ ਐ ਇੱਥੋਂ ਸੱਚੀ ਇੱਟਾਂ।
ਆਹ ਦੇਖੋ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਮੈਂ। ਉਹ ਦੇਖੋ, ਸਾਰੀ ਕੰਧ ਇਹ ਹੋ ਗਈ, ਢਹਿ ਗਈ।
ਅੰਦਰ ਤੱਕ ਪਾਣੀ ਆ ਗਿਆ ਸੀ ਅੰਦਰ ਵੀ। ਮੈਂ ਅੰਦਰ ਦੇਖ ਕੇ ਆਉਣੀ, ਠੀਕ ਹੈ?
ਧਿਆਨ ਨਾਲ ਜਾਈ
ਹਾਂ।
ਵੀ ਤੂੰ, ਰਹਿਣ ਦੇ, ਮੈਂ ਤਾਂ ਕਹਿੰਦਾ ਇੱਥੇ ਬਾਹਲਾ ਹੋਆ ਚਿੱਕੜ ਬਾਹਲਾ ਗੰਦਾ ਰਹਿੰਦਾ।
ਕਿਉਂ? ਕੋਈ ਨੀ।
ਆਹ ਦੇਖੋ ਮਿੱਤਰੋ, ਕੰਧ ਸਾਰੀ
ਇੱਥੇ ਸਾਰਾ ਗਾਰਾ ਦੇ ਅੰਦਰ ਪਾਣੀ ਆ ਗਿਆ। ਇੱਥੇ ਪਾਣੀ ਸੀ, ਗਾਰਾ ਡਿੱਗ ਗਿਆ ਉੱਪਰ, ਫਿਰ ਜੰਮ ਗਿਆ।
ਸਾਰੀ ਕੰਧ ਟੇਢੀ ਹੋ ਰਹੀ ਹੈ, ਡਿੱਗਣ ਦੀ ਹਾਲਤ 'ਚ ਹੈ।
ਉਹ ਦੇਖੋ, ਜਿੱਥੇ ਦੇਖ ਕੇ ਮਿੱਟੀ ਨੀ ਲੱਗੀ ਹੋਈ ਗੇਟ ਤੱਕ, ਉਹਨਾਂ ਪਾਣੀ ਆਇਆ ਸੀ, ਅੰਦਰ ਤੱਕ ਵੜ ਗਿਆ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੁਕਾਨ ਵਿੱਚ ਜਾ ਕੇ।
ਦੁਕਾਨ ਅੰਦਰ ਵੀ ਸਾਰਾ ਪਾਣੀ ਆ ਗਿਆ ਸੀਗਾ।
ਹੂੰ
ਪਤਾ ਕਿਵੇਂ? ਪਾਣੀ ਤਾਂ ਜਿੱਥੇ ਆਪਣੀਆਂ ਪੌੜੀਆਂ ਨੇ ਉੱਥੇ ਤੱਕ ਪਾਣੀ ਸੀਗਾ ਹਨਾ। ਜਿੱਥੇ ਇੱਕ ਬੱਸ ਸੀ, ਸਾਰਾ ਜਦੋਂ ਬੱਸ ਲੰਘ ਗਈ ਆ, ਉਦੋਂ ਨਾ ਇੱਧਰ ਇੱਧਰ ਸਾਰਾ ਪਾਣੀ ਸਾਰਾ ਰੁੜ ਕੇ ਦੁਕਾਨ ਵਿੱਚ ਆ ਗਿਆ।
ਅੱਛਾ।
ਫਿਰ ਧੋਤੀ ਸੀ।
ਆਹ ਦੇਖੋ ਮਿੱਤਰੋ, ਆਹ ਜਿਹੜੀ ਜ਼ਮੀਨ ਸੀ ਇਹ ਸਾਰੀ ਉਰੇ ਤੱਕ ਭਰੀ ਹੋਈ ਸੀ।
ਹੁਣ ਤਾਂ ਥੋੜਾ
ਦੇਖੋ ਆਹ ਕਿੰਨਾ ਉੱਚਾ ਗਾ ਇਹ, ਉਰੇ ਉਰੇ ਤੱਕ ਭਰਿਆ ਹੋਇਆ ਸੀ, ਉਰੇ ਉਰੇ ਇੰਨਾ ਪਾਣੀ ਆ ਗਿਆ ਸੀ।
ਇੰਨੇ ਇੰਨਾ।
ਆਹ ਜਿਹੜਾ ਮੈਟ ਆ ਦੁਕਾਨ ਦਾ, ਇਹ ਵੀ ਸਾਰਾ ਖਰਾਬ ਹੋ ਗਿਆ ਸੀਗਾ, ਮਸਾਂ ਸੈੱਟ ਸੁੱਟ ਕੀਤਾ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਦੁਕਾਨ ਦਾ ਟੂਰ।
ਪਾਪਾ ਸੇ।
ਦੇਖੋ ਜੀ, ਸਮਾਰਟ ਸ਼ਾਪ ਪੀ ਵੀ ਇਕੱਤੀ।
ਇੱਥੇ ਹਰ ਚੀਜ਼ ਮਿਲਦੀ ਆ, ਹਰ ਚੀਜ਼ ਜੋ ਵੀ ਹਨਾ ਚਾਈਨਾ 'ਚ ਅੱਜ ਕੱਲ੍ਹ ਪ੍ਰੋਡਕਟ ਜੇ ਚੱਲ ਰਹੇ ਨੇ, ਹਰ ਚੀਜ਼ ਮਿਲਦੀ ਹੈ ਨਾ ਦੁਕਾਨ 'ਤੇ। ਆਹ ਦੇਖੋ ਐਪਲ ਦੇ ਏਅਰਪੋਡ ਵਗੈਰਾ ਹਨਾ, ਜੇ ਕਿਸੇ ਮੇਰੇ ਵੀਰ ਭਾਈ ਨੇ ਲੈਣੇ ਹੋਣੇ ਤਾਂ ਦੱਸ ਦਿਓ। ਆਹ ਦੇਖੋ ਉਹਨਾਂ ਦੇ ਕਵਰ ਪਏ, ਸਭ ਕੁਛ ਆ ਉਰੇ, ਸਭ ਕੁਛ ਜੋ ਤੁਸੀਂ ਕਹੋਗੇ ਬਸ ਦੁਕਾਨ 'ਤੇ ਆ ਕੇ ਉਹੀ ਤੁਹਾਨੂੰ ਮਿਲ ਜੂਗਾ। ਜੇ ਕਿਸੇ ਨੇ ਲੈਣਾ ਹੋਇਆ ਤਾਂ ਦੱਸ ਦਿਓ ਕਮੈਂਟ ਵਿੱਚ। ਭੀਖੀ ਪਿੰਡ, ਭੀਖੀ, ਡਿਸਟ੍ਰਿਕਟ mansa, mansa ਆਪਣਾ ਸੌਰੀ ਭੀਖੀ ਜਿਹੜਾ ਬੱਸ ਸਟੈਂਡ ਆ ਉਹਦੇ ਨੇੜੇ ਹੀ ਆ। ਮਤਲਬ ਕਿ ਤੁਸੀਂ ਐਂ ਪੁੱਛ ਕੇ ਆ ਜਾਓ ਬਾਬਾ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਕਿੱਥੇ ਆ, ਉਹ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਉਹ ਸੀ, ਉਹ ਦੇਖੋ ਸਾਹਮਣੇ ਦਿਖੀ ਜਾਂਦਾ। ਉਧਰੋਂ ਬਸ ਤੁਸੀਂ ਐਂ ਸਿੱਧਾ ਆਉਣਾ ਗਾ, ਉਰੇ ਆ ਕੇ ਸਮਾਰਟ ਸ਼ਾਪ ਵੀ ਕੱਤੀ ਆ ਬੋਰਡ। ਤੇ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਆਨਲਾਈਨ ਪ੍ਰੋਡਕਟ ਹਨਾ, ਜਿਹੜੇ ਆਪਣੇ ਆਨਲਾਈਨ ਮਿਲਦੇ ਨੇਗੇ ਸਾਰੇ ਪ੍ਰੋਡਕਟ। ਤੇ ਪਹਿਲੀ ਚੀਜ਼ ਆਹ ਦੇਖੋ, ਇਹ ਪਾਂਡਾ, ਇਹਦੇ ਉੱਤੇ ਹਾਂ ਹੱਥ ਮਾਰੇ ਤੋਂ ਇਹ ਰੰਗ ਜਿਹਾ ਬਦਲਦਾ ਗਾ। ਆਹ ਦੇਖੋ, ਹਜੇ ਤਾਂ ਇਹਦੀ ਬੈਟਰੀ ਡਾਊਨ ਆ ਥੋੜੀ ਜਿਹੀ, ਤਾਂ ਹੀ ਉਹ ਨਹੀਂ ਕਰ ਰਿਹਾ। ਦੇਖੋ ਮਾੜਾ ਜਿਹਾ, ਨਹੀਂ ਹੱਥ ਮਾਰੇ ਤਾਂ ਚੱਲਦਾ ਬਸ। ਤੇ ਇੱਕ ਜਿਹੜੇ ਪੈਗ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਆਹ ਆਈਫੋਨ ਵਾਲਾ ਕਵਰ, ਸਾਰੀਆਂ ਬੋਤਲਾਂ ਨੇ ਇਹਦੇ ਵਿੱਚ। ਤੇ ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਕਲਰ, ਕਲਰ ਕਿੱਟ। ਇਹ ਬਾਹਲੀ ਟ੍ਰੈਂਡਿੰਗ 'ਚ ਹੈ, ਇਹ ਬੱਚੇ ਇਹਦੀ ਬਹੁਤ ਡਿਮਾਂਡ ਕਰ ਰਹੇ ਨੇ। ਆ ਦੇਖੋ ਇਹ 'ਚ ਸਾਰੇ ਹਨਾ ਕਲਰ ਨੇਗੇ ਉਹਦੇ, ਆਲ ਕਲਰ। ਇਹ 'ਚ ਆਹ ਰੰਗ ਜਿਹੇ ਵਾਲੇ ਦੂਜੇ ਨੇ ਹਨਾ, ਪਾਣੀ ਜਿਹੇ ਪਾ ਕੇ ਚੱਲਦੇ ਨੇ ਜਿਹੜੇ ਆ, ਇਹ 'ਚ ਬਰੱਸ਼ ਆ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਕ ਹੋਰ ਪ੍ਰੋਡਕਟ ਜੋ ਕਿ ਹੈ ਇੱਕ ਲਾਈਟ। ਦੇਖੋ ਇਹਦੇ ਉੱਤੇ ਲਿਖਿਆ ਹੋਇਆ ਰੌਕ ਲਾਈਟ। ਤੇ ਹੁਣ ਆਪਾਂ ਤੁਹਾਨੂੰ ਇਹਦੀ ਅਨਬਾਕਸਿੰਗ ਕਰਕੇ ਦਿਖਾਉਂਦੇ ਹਾਂ। ਹਰ ਇੱਕ ਪ੍ਰੋਡਕਟ ਮਿਲ ਜਾਂਦਾ ਜੀ ਇਹਦੇ। ਆਹ ਦੇਖੋ ਜੀ ਲਾਈਟ ਵਧੀਆ ਕੁਆਲਿਟੀ ਦੀ ਲੱਗਦੀ ਹੈ, ਸੋਲਰ ਪੈਨਲ ਨਿੱਕਾ ਜਿਹਾ। ਤੇ ਇਹ ਮੈਨੂੰ ਲੱਗਦਾ ਚਾਰਜ ਨਹੀਂ ਹੈਗੀ, ਇਹ ਚਾਰਜ ਲਾ ਕੇ ਮਿਲੂ। ਇਹ ਚਾਰਜ ਹੁੰਦੀ ਤਾਂ ਤੁਹਾਨੂੰ ਦਿਖਾ ਵੀ ਦਿੰਦੇ ਹਨਾ। ਤੇ ਬਾਕੀ ਦੇਖੋ ਤੁਸੀਂ ਇੱਕ ਵਾਰੀ ਚੈੱਕ ਕਰਕੇ ਦੇਖ ਲਓ, ਬਹੁਤ ਚਾਨਣ ਹੁੰਦਾ ਇਹਦਾ। ਤੇ ਹੁਣ ਆਪਾਂ ਇਹਨੂੰ ਪੈਕ ਕਰਕੇ ਹੁਣ ਤੁਹਾਨੂੰ ਹੋਰ ਚੀਜ਼ਾਂ, ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਨਾ, ਬਹੁਤ ਮਜ਼ੇਦਾਰ ਚੀਜ਼ ਆ ਉਹ। ਆਹ ਦੇਖੋ ਜੀ, ਬੱਚਿਆਂ ਦੇ ਖੇਡਣ ਵਾਸਤੇ ਮਿੰਨੀ ਫੋਨ। ਜਿਹੜੇ ਜ਼ਿਆਦਾ ਹੀ ਫੋਨ ਦੇਖਦੇ ਨੇ ਕੁਛ ਅੱਜ ਕੱਲ੍ਹ ਦੇ ਜਵਾਕ ਹਨ, ਉਹਨਾਂ ਵਾਸਤੇ ਫੋਨ ਆਹ ਖੇਡ ਸਕਦੇ ਨੇ। ਦੇਖੋ ਮਿੱਤਰੋ, ਇੱਕ ਹੋਰ ਚੀਜ਼ ਆ, ਆਹ ਸੋਫਾ, ਇਹ ਵੀ ਵਧੀਆ ਕੁਆਲਿਟੀ ਚ ਆ ਪੂਰਾ, ਤੇ ਇਹਦੇ ਉੱਤੇ ਬੈਠ ਸਕਦੇ ਹੋ ਨਾ, ਕੋਈ ਇਹਦੀ ਦਿੱਕਤ ਨਹੀਂ ਹੈਗੀ ਜਾਂ ਕੋਈ ਖਰਾਬ ਖਰੂਬ ਹੁੰਦਾ। ਇਹ ਬਿੱਗ ਸਾਈਜ਼ ਹੈ ਇਹਦਾ। ਤੇ ਇੱਕ ਹੋਰ ਆਹ ਸਪੀਕਰ, ਇਹ ਬਹੁਤ ਵਧੀਆ ਕੁਆਲਿਟੀ ਦਾ ਸਪੀਕਰ ਹੈ ਜੀ, ਸਾਊਂਡ ਸਾਊਂਡ ਇਹ 'ਚ ਵਧੀਆ ਵੱਜਦੇ ਨੇ। ਤੇ ਹੋਰ ਦੇਖੋ ਆਪਣਾ ਸਾਰਾ ਉਰੇ ਸਾਰੇ ਪ੍ਰੋਡਕਟ ਨੇ। ਆ ਦੇਖੋ ਕੈਮਰਾ, ਸੀਸੀਟੀਵੀ ਕੈਮਰਾ, ਜੇ ਕਿਸੇ ਨੇ ਮੰਗਾਉਣਾ ਤਾਂ ਦੱਸ ਦਿਓ, ਨੰਬਰ ਤੁਹਾਨੂੰ ਲਿਖ ਕੇ ਦੇ ਦਾਂਗੇ ਬਲੌਗ ਦੇ ਉੱਤੇ। ਤੇ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਜੀ, ਆ ਦੇਖੋ ਮਾੜਾ ਜਿਹਾ ਮਿੰਨੀ ਪ੍ਰਿੰਟਰ, ਇਹ ਨਾਲ ਬਲੈਕ ਐਂਡ ਵਾਈਟ ਪ੍ਰਿੰਟਰ ਹੁੰਦਾ ਗਾ, ਪ੍ਰਿੰਟ ਨਿਕਲਦਾ ਗਾ। ਕੋਈ ਵੀ ਫੋਟੋ ਹਨਾ ਆਪਾਂ ਸਿਲੈਕਟ ਕਰਕੇ ਇਹਦੇ ਵਿੱਚ ਉਹ ਕਰ ਸਕਦੇ ਹਾਂ। ਬਹੁਤ ਵਧੀਆ ਉਹ ਪ੍ਰੋਡਕਟ ਆ। ਇੱਕ ਹੋਰ ਚੀਜ਼ ਆ, ਸਪੀਕਰ ਤੇ ਮਾਈਕ। ਇਹ ਸਪੀਕਰ ਨਾਲ ਤੁਹਾਨੂੰ ਮਾਈਕ ਵੀ ਮਿਲ ਜੂਗਾ ਜੀ। ਆ ਦੇਖੋ, ਆਹ ਲੀਡ ਆ ਗਈ ਇਹਦੀ, ਟਾਈਪ ਸੀ ਦੀ ਲੀਡ ਹੈ ਜੀ। ਆ ਦੇਖੋ, ਆ ਗਿਆ ਸਪੀਕਰ, ਪ੍ਰੀਮੀਅਮ ਕੁਆਲਿਟੀ ਚ ਹੈ ਇਹ।
Welcome to Apollo Plus Music. Bluetooth mode.
ਦੇਖੋ ਜੀ। ਹੈਲੋ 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 ਜੀ। ਪੂਰੀ ਕੁਆਲਿਟੀ ਵਧੀਆ ਜੀ ਇਹਦੀ, ਮਾਈਕ ਵੀ ਵਧੀਆ ਚੱਲਦਾ, ਕੋਈ ਐਸਾ ਵੈਸਾ ਮਾਈਕ ਨਹੀਂ ਹੈਗਾ, ਪੂਰੀ ਵਧੀਆ ਕੁਆਲਿਟੀ ਹੈ ਜੀ ਹਨਾ ਜੀ ਮਾਈਕ ਦੀ। ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਮੀਂਹ ਦਾ, ਆਪਣੇ ਪਾਣੀ ਦਾ ਕਾਰਨ, ਜਿਹਦੇ ਕਰਕੇ ਪਾਣੀ ਆਪਣੇ ਅੰਦਰ ਆ ਗਿਆ ਸੀਗਾ। ਤੇ ਕਾਰਨ ਇਹ ਆ, ਜਿਹੜਾ ਉਹ ਸਾਹਮਣੇ ਟੋਬਾ ਗਾ, ਉਹ ਟੋਬੇ ਦੇ ਨਾਲ ਪਾਣੀ ਉਹ ਕਰ ਗਿਆ ਸੀਗਾ ਓਵਰਫਲੋ, ਪਾਣੀ ਓਵਰਫਲੋ ਹੋ ਗਿਆ ਸੀ, ਇਸ ਕਰਕੇ ਪਾਣੀ ਬਹੁਤ ਜ਼ਿਆਦਾ ਆ ਗਿਆ ਸੀਗਾ। ਤੇ ਉਹ ਹੌਲੀ ਹੌਲੀ ਕਰਕੇ ਕੁਝ ਜ਼ਿਆਦਾ ਵੱਧ ਗਿਆ ਮੀਂਹ ਕਰਕੇ, ਤੇ ਉਰੇ ਆ ਗਿਆ ਸੀ ਆਪਣਾ।
ਕਿਉਂਕਿ ਇਹਦੀ ਟੋਬੇ ਦੀ ਸਫਾਈ ਨਹੀਂ ਹੋ ਰਹੀ।
ਹਾਂ, ਟੋਬੇ ਦੀ ਸਫਾਈ ਵੀ ਨਹੀਂ ਹੋ ਰਹੀ।
ਹੂੰ ਹੁਣ ਬਰਮਾ ਲਾਇਆ ਹੋਇਆ ਪਾਈਪ ਲਾ ਕੇ ਤੇ ਇਹਦੀ ਸਫਾਈ ਕਰ ਰਹੇ ਨੇ, ਹਨਾ।
ਹੂੰ ਜੀ ਮਿੱਤਰੋ, ਤਾਂ ਹੁਣ ਆਪਾਂ ਵਲੌਗ ਦਾ ਕਰਦੇ ਆ ਐਂਡ ਸਮਾਰਟ ਸ਼ਾਪ ਵੀ ਬੱਤੀ ਤੇ। ਠੀਕ ਹੈ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ subscribe. ਓਕੇ ਜੀ, ਸਤਿ ਸ਼੍ਰੀ ਅਕਾਲ।